ਤੇ ਇਹ ਆਪਦੇ ਕੰਮ ਤੇ ਗਿਆ ਹੈ ਦਸ ਤਰੀਕ ਨੂੰ ਫਰਾਈਡੇ, ਤੇ ਉਸ ਤੋਂ ਬਾਅਦ ਇਹ ਸ਼ਾਮ ਨੂੰ ਘਰੇ ਵਾਪਸ ਨਹੀਂ ਆਇਆ ਬਈ। ਤੇ ਅਸੀਂ ਇਹਨਾਂ ਦੇ ਮਹਿਕਮੇ ਨਾਲ ਰਿਲੇਟਡ ਜਿਹੜੇ ਬੰਦਿਆਂ ਨੂੰ ਪੁੱਛਿਆ ਵਾ, ਅਹ ਜਿਵੇਂ ਜੇਈ ਸਾਹਿਬ ਸੁਖਰਾਜ ਜੀ ਨਾਲ ਸਾਡੀ ਗੱਲ ਹੋਈ, ਉਹਨਾਂ ਨੇ ਕਿਹਾ ਕਿ ਇੱਥੋਂ ਤਿੰਨ ਚਾਰ ਵਜੇ ਜਾ ਚੁੱਕਾ ਹੈ। ਸਦਰ ਥਾਣੇ ਗਏ ਤੇ ਸਾਨੂੰ ਐਸਐਚਓ ਜਸਵੰਤ ਸਿੰਘ ਜੀ ਨੇ, ਉਹਨਾਂ ਨੇ ਸਾਨੂੰ ਭਾਜੀ ਉੱਥੇ ਕਿਹਾ ਕਿ ਇੱਕ ਸਾਨੂੰ ਬੋਡੀ ਮਿਲੀ ਹੈ ਅਲੀ ਕੇ ਨਾਲ ਬੰਨ ਤੇ ਭਾਜੀ, ਤੇ ਉਹ ਬੋਡੀ ਦੀ ਉਹਨਾਂ ਨੇ ਸਾਨੂੰ ਪਹਿਚਾਣ ਕਰਾਈ ਭਾਜੀ ਸਾਡੇ ਤੇ। ਜਦੋਂ ਉਹਨੂੰ ਵੇਖਣ ਤੋਂ ਬਾਅਦ ਸਾਨੂੰ ਕਲੀਅਰ ਹੋਇਆ ਕਿ ਇਹ ਆਪਣੇ ਕਜ਼ਨ ਦੀ ਲਾਸ਼ ਹੈ, ਜਿਨ੍ਹਾਂ ਨੂੰ ਕੁਝ ਬੰਦਿਆਂ ਨੇ ਸਿਰ ਤੇ ਸੱਟ ਮਾਰ ਕੇ ਮਾਰਤਾ ਭਾਜੀ।
ਮਾਮਲਾ ਇਹ ਸੀ, ਸਾਨੂੰ ਅਨਆਇਡੈਂਟੀਫਾਈਡ ਬਾਡੀ ਮਿਲੀ ਸੀ ਗਿਆਰਾਂ ਤਰੀਕ ਨੂੰ।
ਪਿਛਲੇ ਤਿੰਨ ਦਿਨ ਤੋਂ ਗਾਇਬ ਬੀਡੀਪੀਓ ਆਫਿਸ ਦੇ ਗ੍ਰਾਮ ਸੇਵਕ ਦੇ ਪਦ ਤੇ ਤਾਇਨਾਤ ਪ੍ਰਦੀਪ ਕੁਮਾਰ ਦੀ ਲਾਸ਼ ਪੁਲਿਸ ਨੂੰ ਲਾਵਾਰਿਸ ਹਾਲਤ ਵਿੱਚ ਅਲੀਕੇ ਰੋਡ ਬੰਨ੍ਹ ਤੋਂ ਮਿਲੀ। ਪਰਿਵਾਰ ਨੂੰ ਦਿੱਤੀ ਗਈ ਜਾਣਕਾਰੀ ਮੁਤਾਬਿਕ ਮ੍ਰਿਤਕ ਪ੍ਰਦੀਪ ਕੁਮਾਰ ਬੀਤੇ ਸ਼ੁੱਕਰਵਾਰ ਨੂੰ ਡਿਊਟੀ ਤੇ ਗਿਆ ਸੀ, ਪਰ ਵਾਪਸ ਘਰ ਨਹੀਂ ਪਰਤਿਆ। ਜਦ ਪਰਿਵਾਰ ਵੱਲੋਂ ਦਫ਼ਤਰ ਦੇ ਅਧਿਕਾਰੀਆਂ, ਕਰਮਚਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਫਿਰ ਵੀ ਉਸ ਬਾਰੇ ਕੋਈ ਜਾਣਕਾਰੀ ਹਾਸਲ ਨਹੀਂ ਹੋਈ। ਪਰਿਵਾਰ ਵੱਲੋਂ ਪੁਲਿਸ ਨਾਲ ਸੰਪਰਕ ਕੀਤਾ ਗਿਆ ਤਾਂ ਜਾਣਕਾਰੀ ਮਿਲੀ ਕਿ ਪੁਲਿਸ ਨੂੰ ਇੱਕ ਲਾਵਾਰਿਸ ਹਾਲਤ 'ਚ ਲਾਸ਼ ਬਰਾਮਦ ਹੋਈ ਹੈ। ਜਦ ਲਾਸ਼ ਦੀ ਸ਼ਨਾਖਤ ਕਰਵਾਈ ਗਈ ਤਾਂ ਪਰਿਵਾਰ ਵੱਲੋਂ ਉਹ ਲਾਸ਼ ਪ੍ਰਦੀਪ ਕੁਮਾਰ ਦੀ ਪਾਈ ਗਈ ਹੈ। ਪੁਲਿਸ ਮੁਤਾਬਿਕ ਉਹਨਾਂ ਨੂੰ ਜਾਣਕਾਰੀ ਮਿਲੀ ਸੀ ਕਿ ਪਿੰਡ ਅਲੀਕੇ ਰੋਡ ਬੰਨ੍ਹ ਤੇ ਇੱਕ ਲਾਵਾਰਿਸ ਲਾਸ਼ ਪਈ ਹੈ, ਜਿਸ ਨੂੰ ਪੁਲਿਸ ਵੱਲੋਂ ਕਬਜ਼ੇ 'ਚ ਲੈ ਲਿਆ ਗਿਆ ਸੀ। ਲਾਸ਼ ਦੇ ਕੋਲ ਪਰਸ, ਮੋਬਾਈਲ ਜਾਂ ਕੋਈ ਹੋਰ ਸਾਧਨ ਵੀ ਨਹੀਂ ਸੀ ਜਿਸ ਤੋਂ ਉਸ ਦੀ ਪਹਿਚਾਣ ਹੋ ਸਕੇ, ਤਾਂ ਪੁਲਿਸ ਵੱਲੋਂ ਇਹ ਲਾਸ਼ ਫਿਰੋਜ਼ਪੁਰ ਮੋਰਚਰੀ ਘਰ ਵਿੱਚ ਰਖਵਾ ਦਿੱਤੀ ਗਈ ਸੀ। ਜਦ ਪਰਿਵਾਰ ਵੱਲੋਂ ਪ੍ਰਦੀਪ ਦੀ ਗੁੰਮਸ਼ੁਦਗੀ ਦੀ ਗੱਲ ਕਹੀ ਗਈ ਤਾਂ ਪਰਿਵਾਰ ਨੂੰ ਸ਼ਨਾਖਤ ਕਰਾਈ ਗਈ ਤਾਂ ਉਹ ਲਾਸ਼ ਪ੍ਰਦੀਪ ਦੀ ਹੀ ਨਿਕਲੀ ਹੈ, ਜੋ ਕਿ ਬੀਡੀਪੀਓ ਦਫ਼ਤਰ ਵਿੱਚ ਗ੍ਰਾਮ ਸੇਵਕ ਤਾਇਨਾਤ ਸੀ। ਉਸ ਸਬੰਧ ਵਿੱਚ ਹੱਤਿਆ ਦਾ ਮੁਕੱਦਮਾ ਦਰਜ ਕੀਤਾ ਗਿਆ ਅਤੇ ਅੱਗੇ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਕਿਸੇ ਨੇ ਕਤਲ ਕਰਕੇ ਉਸ ਨੂੰ ਉੱਥੇ ਸੁੱਟਿਆ ਜਾਂ ਫਿਰ ਉਹ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਪੁਲਿਸ ਹੁਣ ਇਸ ਮਾਮਲੇ 'ਚ ਡੂੰਘਾਈ ਨਾਲ ਜਾਂਚ ਕਰਨ 'ਚ ਜੁਟੀ ਹੈ। ਆਖਿਰਕਾਰ ਇਹ ਕਤਲ ਕਿਸ ਵੱਲੋਂ ਅਤੇ ਕਿਸ ਨੀਅਤ ਨਾਲ ਕੀਤਾ ਗਿਆ? ਕਿ ਇਹ ਕਤਲ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਕੀਤਾ ਗਿਆ ਜਾਂ ਫਿਰ ਕਿਸੇ ਰੰਜਿਸ਼ ਕਾਰਨ ਕਤਲ ਕਰਕੇ ਪ੍ਰਦੀਪ ਦੀ ਲਾਸ਼ ਉੱਥੇ ਸੁੱਟੀ ਗਈ ਹੈ? ਪੁਲਿਸ ਮਾਮਲੇ ਦੀ ਡੂੰਘਾਈ ਨਾਲ ਜਾਂਚ ਕਰ ਰਹੀ ਹੈ।
ਨਾਮ ਤੁਹਾਡਾ?
ਮਨੀਸ਼ ਕੁਮਾਰ ਭਾਜੀ।
ਮਨੀਸ਼ ਕੁਮਾਰ, ਕਿੱਥੋਂ ਦੇ ਰਹਿਣ ਵਾਲੇ ਤੇ ਕਿੱਦਾਂ ਕਮਾ- ਜਿਹੜਾ ਡੈੱਡ ਬੋਡੀ ਮਿਲੀ, ਕਿਸ ਤਰ੍ਹਾਂ ਮਿਲੀ, ਕੀ ਹੋਇਆ?
ਭਾਜੀ, ਭਗਤ ਸਿੰਘ ਕਲੋਨੀ ਫੇਸ ਟੂ ਤੋਂ ਮੈਂ ਰਹਿਣ ਵਾਲਾ ਜੀ। ਮੇਰਾ ਕਜ਼ਨ ਪ੍ਰਦੀਪ ਕੁਮਾਰ, ਇਹ ਅਸੀਂ ਇਕੱਠੇ ਜੁਆਇੰਟ ਫੈਮਿਲੀ ਸਾਰੇ ਰਹਿੰਦੇ ਸੀ। ਇਹ ਜੋਬ ਕਰਦਾ ਬੀਡੀਪੀਓ ਆਫਿਸ 'ਚ ਭਾਜੀ, ਗ੍ਰਾਮ ਸੇਵਕ ਦੀ ਨੌਕਰੀ ਹੈ ਇਹਦੇ ਕੋਲ। ਤੇ ਇਹ ਆਪਦੇ ਕੰਮ ਤੇ ਗਿਆ ਹੈ ਦਸ ਤਰੀਕ ਨੂੰ ਫਰਾਈਡੇ, ਤੇ ਉਸ ਤੋਂ ਬਾਅਦ ਇਹ ਸ਼ਾਮ ਨੂੰ ਘਰੇ ਵਾਪਸ ਨਹੀਂ ਆਇਆ ਬਈ। ਤੇ ਅਸੀਂ ਇਹਨਾਂ ਦੇ ਮਹਿਕਮੇ ਨਾਲ ਰਿਲੇਟਡ ਜਿਹੜੇ ਬੰਦਿਆਂ ਨੂੰ ਪੁੱਛਿਆ ਵਾ, ਅਹ ਜਿਵੇਂ ਜੇਈ ਸਾਹਿਬ ਸੁਖਰਾਜ ਜੀ ਨਾਲ ਸਾਡੀ ਗੱਲ ਹੋਈ, ਉਹਨਾਂ ਨੇ ਕਿਹਾ ਕਿ ਇੱਥੋਂ ਤਿੰਨ ਚਾਰ ਵਜੇ ਜਾ ਚੁੱਕਾ ਹੈ, ਸਾਡੇ ਕੋਲ ਨਹੀਂ ਆਇਆ। ਰਾਤ ਨੂੰ ਅਸੀਂ ਘਰੇ ਪੂਰੀ ਭਾਲ ਕੀਤੀ, ਇਹਦੇ ਆਸ-ਪਾਸ ਦੇਖਿਆ। ਉਸ ਤੋਂ ਬਾਅਦ ਅਸੀਂ ਨੈਕਸਟ ਡੇ ਵੀ ਲੱਭਦੇ ਰਹੇ ਇਹਨੂੰ ਭਾਜੀ, ਤੇ ਇਹਨਾਂ ਮਹਿਕਮੇ ਨੂੰ ਨਾਲ ਲੈ ਕੇ, ਬੰਦਿਆਂ ਨੂੰ ਲੈ ਕੇ ਪਤਾ ਕੀਤਾ।
ਅਹ ਛੁੱਟੀ ਹੋਣ ਕਰਕੇ ਸਾਨੂੰ ਕੁਝ ਪਤਾ ਨਹੀਂ ਲੱਗ ਸਕਿਆ। ਅਸੀਂ ਥਾਣੇ ਉਸ ਉਸ ਤੋਂ ਬਾਅਦ ਪਤਾ ਕੀਤਾ, ਸਿਟੀ ਥਾਣੇ ਜਾ ਕੇ ਮਿਲੇ ਜਾ ਕੇ ਪੁਲਿਸ ਵਾਲਿਆਂ ਨੂੰ, ਉਹਨਾਂ ਨੇ ਵੀ ਕਿਹਾ ਕਿ ਸਾਨੂੰ ਤੁਸੀਂ ਨੈਕਸਟ ਡੇ ਆਓ। ਉਸ ਤੋਂ ਬਾਅਦ ਅਸੀਂ ਸਦਰ ਥਾਣੇ ਗਏ ਹਾਂ। ਸਦਰ ਥਾਣੇ ਸਾਨੂੰ ਸੀਗਾ ਕਿ ਜਾ ਕੇ ਪਤਾ ਕਰੀਏ, ਜਾ ਕੇ ਰਿਪੋਰਟ ਲਿਖਾਈਏ। ਸਦਰ ਥਾਣੇ ਗਏ ਤੇ ਸਾਨੂੰ ਐਸਐਚਓ ਜਸਵੰਤ ਸਿੰਘ ਜੀ ਨੇ, ਉਹਨਾਂ ਨੇ ਸਾਨੂੰ ਭਾਈ ਉੱਥੇ ਕਿਹਾ ਕਿ ਇੱਕ ਸਾਨੂੰ ਬੋਡੀ ਮਿਲੀ ਹੈ ਅਲੀ ਕੇ ਨਾਲ ਬੰਨ ਤੇ ਭਾਜੀ, ਤੇ ਉਹ ਬੋਡੀ ਦੀ ਉਹਨਾਂ ਨੇ ਸਾਨੂੰ ਪਹਿਚਾਣ ਕਰਾਈ ਭਾਜੀ ਸੰਡੇ ਤੇ। ਜਦੋਂ ਉਹਨੂੰ ਵੇਖਣ ਤੋਂ ਬਾਅਦ ਸਾਨੂੰ ਕਲੀਅਰ ਹੋਇਆ ਕਿ ਇਹ ਆਪਣੇ ਕਜ਼ਨ ਦੀ ਲਾਸ਼ ਹੈ, ਜਿਨ੍ਹਾਂ ਨੂੰ ਕੁਝ ਬੰਦਿਆਂ ਨੇ ਸਿਰ ਤੇ ਸੱਟ ਮਾਰ ਕੇ ਮਾਰਤਾ ਭਾਜੀ।
ਕਿੰਨੀ ਕੁ ਉਮਰ ਸੀ, ਕਿਸ ਤਰ੍ਹਾਂ ਹਾਲਾਤ ਹੈ ਜਿਹੜੀ ਡੈਡ ਬੋਡੀ ਮਿਲੀ?
ਭਾਜੀ ਅਠੱਤੀ ਸਾਲ ਹੈ। ਬਾਕੀ ਕੋਈ ਅਜੇ ਨਿ- ਅਹ ਚੋਟ ਦੇ ਨਿਸ਼ਾਨ ਨਹੀਂ ਹੈ, ਬਾਕੀ ਬੋਡੀ ਦੇ ਸਾਰੇ ਫੇਸ ਤੇ ਜਾਂ ਸਿਰ ਤੇ ਹੈਗੇ ਨਿਸ਼ਾਨ ਭਾਜੀ, ਸਿਰ ਤੇ ਸੱਟ ਸੁੱਟ ਮਾਰੀ ਹੈ।
ਸੱਟਾਂ ਵੱਜ ਗਈਆਂ।
ਹਾਂਜੀ ਭਾਜੀ, ਉਹਦੀ ਬਾਈਕ ਸੀ, ਉਹਦੇ ਮੋਬਾਈਲ, ਪਰਸ ਵਗੈਰਾ ਕੁਝ ਨਹੀਂ ਮਿਲਿਆ ਉਹਦੇ ਕੋਲੋਂ।
ਕੀ ਲੱਗ ਰਿਹਾ, ਕਤਲ ਕਰਕੇ ਸੁੱਟਿਆ?
ਇਹ ਕਤਲ ਕਰਕੇ ਸੱਟਿਆ ਗਿਆ ਭਾਜੀ।
ਲੋਕ ਸਮਾਨ ਜਿਹੜਾ ਖੋਹ ਕੇ ਲੈ ਗਏ ਬਾਕੀ?
ਬਾਕੀ ਸਾਰਾ ਸਮਾਨ ਖੋਹ ਕੇ ਲੈ ਗਏ। ਇਹ ਤਿੰਨ ਚਾਰ ਬੰਦਿਆਂ ਦਾ ਕੰਮ ਹੈ ਭਾਜੀ, ਇੱਕ ਬੰਦੇ ਦਾ ਕੰਮ ਨਹੀਂ ਹੈਗਾ ਭਾਜੀ।
ਮੋਬਾਈਲ ਵੀ ਨਹੀਂ ਹੈਗਾ ਇੱਥੇ ਮੌਜੂਦ ਲੱਗਦਾ, ਮੋਟਰਸਾਈਕਲ?
ਕੁਝ ਨਹੀਂ ਮੌਜੂ- ਮਿਲਿਆ ਭਾਜੀ, ਸਭ ਮੋਬਾਈਲ।
ਕੋਈ ਪੁਰਾਣੀ ਰੰਜਿਸ਼ ਵੀ ਸੀ?
ਨਹੀਂ ਭਾਜੀ, ਕੋਈ ਪੁਰਾਣੀ ਰੰਜਿਸ਼ ਨਹੀਂ ਆਉਂਦੀ ਭਾਜੀ।
ਠੀਕ।
ਫੋਨ ਇਹਦਾ ਆਫ ਆ ਰਿਹਾ ਉਸ ਤੋਂ ਬਾਅਦ। ਤੇ ਉਸ ਕਾਰਵਾਈ ਭਾਜੀ ਪੁਲਿਸ ਅਹ, ਹੁਣ ਪੋਸਟਮਾਰਟਮ ਵਾਸਤੇ ਲੈ ਕੇ ਚੱਲੇ ਨੇ ਤੇ ਪੁਲਿਸ ਆਪਦੀ ਕਾਗਜ਼ੀ ਕਾਰਵਾਈ ਪੂਰੀ ਕਰ ਲਈ ਹੈ ਤੇ ਜਿਹੜਾ ਪਰਚਾ ਹੈ ਤਿੰਨ ਸੌ ਦੋ ਦੇ ਵਿੱਚ।
ਹੁਣ ਕਾਰਵਾਈ ਕੀ ਹੋਣੀ? ਹਾਂ ਹਾਂ। ਪੜਤਾਲ ਪੜਤਾਲ ਹੋਣੀ ਚਾਹੀਦੀ, ਜਾਂਚ ਪੜਤਾਲ ਬਿਲਕੁਲ।
ਪ- ਭਾਜੀ ਹੋਣੀ ਚਾਹੀਦੀ, ਕਿਉਂ ਨਹੀਂ ਹੋਣੀ ਚਾਹੀਦੀ ਭਾਜੀ? ਪੂਰੀ ਜਾਂਚ ਪੜਤਾਲ ਹੋਣੀ ਚਾਹੀਦੀ, ਪੁਲਿਸ ਨੂੰ ਆਪਦੇ ਸਹੀ ਤਰੀਕੇ ਨਾਲ ਕੰਮ ਕਰਨਾ ਚਾਹੀਦਾ ਹੈ।
ਹਾਂ
ਪੁਲਿਸ ਚਾਹੇ ਤਾਂ ਸਭ ਕੁਝ ਕਰ ਸਕਦੀ ਹੈ ਜੀ।
ਹਾਂ, ਟੈਕਨੀਕਲ ਆਧਾਰ ਤੇ ਹੋਣਾ ਚਾਹੀਦਾ ਸਰ।
ਹਾਂਜੀ, ਟੈਕਨੀਕਲ ਆਧਾਰ ਤੇ ਹੋਣਾ ਚਾਹੀਦਾ ਕੰਮ ਦਾ ਭਾਜੀ। ਸਾਨੂੰ ਇਨਸਾਫ ਚਾਹੀਦਾ ਭਾਜੀ, ਸਾਡੇ ਬੱਚੇ ਦਾ ਕਤਲ ਹੋਇਆ, ਕੀ ਹੋਇਆ, ਕਿੰਨੇ ਫੜਿਆ, ਉਹਨਾਂ ਨੂੰ ਸ- ਅਹ ਸਲਾਖਾਂ ਦੇ ਪਿੱਛੇ ਕਰਨਾ ਚਾਹੀਦਾ ਸਹੀ।
ਮਾਮਲਾ ਜਿਹੜਾ
ਮੇਰਾ ਨਾਮ ਐਸਆਈ ਤਰਸੇਮ ਸ਼ਰਮਾ, ਥਾਣਾ ਸਦਰ ਫਿਰੋਜ਼ਪੁਰ ਹੈ।
ਹਾਂਜੀ ਸਰ, ਇਹ ਜਿਹੜਾ ਮਾਮਲਾ ਕੀ ਸੀਗਾ ਜਿਹੜਾ ਡੈਡ ਬੋਡੀ ਮਿਲੀ ਸੀ, ਕਿੱਥੋਂ ਮਿਲੀ?
ਮਾਮਲਾ ਇਹ ਸੀ, ਸਾਨੂੰ ਅਨਆਇਡੈਂਟੀਫਾਈਡ ਬਾਡੀ ਮਿਲੀ ਸੀ ਗਿਆਰਾਂ ਤਰੀਕ ਨੂੰ ਅਲੀਕੇ ਬੰਦ ਤੋਂ। ਉਸ ਤੋਂ ਬਾਅਦ ਉਹ ਬਹੱਤਰ ਘੰਟੇ ਲਈ ਸ਼ਨਾਖਤ ਵਾਸਤੇ ਰੱਖ ਲਈ ਸੀਗੀ। ਉਸ ਤੋਂ ਕੱਲ੍ਹ ਪਾਲ ਜਿਨ੍ਹਾਂ ਦੇ ਇਹ ਡੈਥ ਹੋਈ ਆ ਜਾਂ ਬੋਡੀ ਸੀਗੀ, ਉਹ ਉਹਨਾਂ ਦੇ ਵਾਰਸ ਸਾਡੇ ਕੋਲ ਆਏ ਆ। ਉਹਨਾਂ ਨੇ ਬੋਡੀ ਦੀ ਪਛਾਣ ਕੀਤੀ ਆ ਸਾਡੇ ਕੋਲ ਦੱਸ ਕੇ। ਉਸ ਤੋਂ ਬਾਅਦ ਮੁਕੱਦਮਾ ਦਰਜ ਕਰ ਲਿਆ ਜੀ ਤਿੰਨ ਸੌ ਆਪਣੇ ਇੱਕ ਸੌ ਤਿੰਨ ਬੀਐਨਐਸ ਦਾ। ਫਰਦਰ ਜੇ ਪੋਸਟਮਾਰਟਮ ਕਰਾ ਰਹੇ ਆ। ਪੋਸਟਮਾਰਟਮ ਚੋਂ ਕੋਈ ਗਾਂਹ ਜੀ ਇਹਦੀ ਆਊਗੀ ਮਰਡਰ ਸੰਬੰਧੀ, ਕਤਲ ਸੰਬੰਧੀ ਜੀ, ਉਹ ਪਤਾ ਲੱਗ ਜਾਏਗਾ ਸਾਨੂੰ। ਪੋਸਟਮਾਰਟਮ ਤੋਂ ਬਾਅਦ ਅਗਲੀ ਕਾਰਵਾਈ ਕੀਤੀ ਜਾਏਗੀ, ਤਫਤੀਸ਼ ਕੀਤੀ ਜਾਏਗੀ।
ਠੀਕ।